ਆਹ ਜਗ੍ਹਾ ਤੇ ਜਾ ਕੇ ਜੇ ਤੁਸੀਂ ਆਪਣੀ ਕਾਰ ਬੰਦ ਕਰਤੀ ਤਾਂ ਤੁਹਾਨੂੰ ਪੂਰਾ ਸੀਜ਼ਨ ਵੇਟ ਕਰਨਾ ਪੈਣਾ ਅਗਲੀ ਗਰਮੀ ਤੱਕ ਕਾਰ ਨੂੰ ਦੁਬਾਰਾ ਸਟਾਰਟ ਕਰਨ ਵਾਸਤੇ। ਇਹ ਹੈ yakutsk, Russia ਦਾ ਸਭ ਤੋਂ ਠੰਡਾ ਸ਼ਹਿਰ, ਜਿਹੜਾ ਕਿ ਦੁਨੀਆ ਦਾ ਸਭ ਤੋਂ ਠੰਡਾ ਸ਼ਹਿਰ ਮੰਨਿਆ ਜਾਂਦਾ। ਇੱਥੋਂ ਦੀ ਠੰਡ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਜੇ ਤੁਸੀਂ ਘਰੋਂ ਬਾਹਰ ਬਣੇ ਟਾਇਲਟ ਨੂੰ ਯੂਜ਼ ਕਰਨ ਜਾਂਦੇ ਹੋ ਤਾਂ ਮੇਕ ਸ਼ੋਰ ਤੁਹਾਡੇ ਨਾਲ ਛੋਟੀ ਜਿਹੀ ਸੋਟੀ ਹੋਵੇ, ਅਦਰਵਾਈਜ਼ ਤੁਹਾਡਾ ਕੱਢਿਆ ਹੋਇਆ ਮਲਬਾ ਆਂਡੇ ਦੀ ਤਰ੍ਹਾਂ ਜੰਮ ਜਾਣਾ, ਕਿਉਂਕਿ ਇੱਥੋਂ ਦਾ ਟੈਂਪਰੇਚਰ -70 ਡਿਗਰੀ ਹੈ। ਜੇ ਕੋਈ ਘਰ ਤੋਂ ਬਾਹਰ ਤੁਸੀਂ ਗਰਮ ਪਾਣੀ ਨਾਲ ਵੀ ਕੱਪੜਾ ਧੋ ਕੇ ਪਾ ਦੋਗੇ ਤਾਂ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਲੋਹੇ ਦੀ ਪਲੇਟ ਵਰਗਾ ਹੋ ਜਾਊਗਾ। ਪਰ ਇਹਦਾ ਇੱਕ ਫਾਇਦਾ ਵੀ ਹੈ, ਤੁਸੀਂ ਕੱਪੜਿਆਂ ਦੇ ਸਕੇਟਬੋਰਡ ਬਣਾ ਕੇ ਬਾਹਰ ਇਦਾਂ ਬਰਫ਼ ਦੇ ਨਜ਼ਾਰੇ ਵੀ ਲੈ ਸਕਦੇ ਹੋ। ਆਹੀ ਨਹੀਂ ਬਲਕਿ ਤੁਸੀਂ ਫਰੂਟਸ ਥੋੜ੍ਹਾ ਜਿਹਾ ਟਾਈਮ ਬਾਹਰ ਰੱਖ ਕੇ ਅੰਦਰ ਲਿਆ ਕੇ ਉਹਦੇ ਨਾਲ ਭਾਵੇਂ ਮੇਖਾਂ ਲਾ ਲਓ। ਪਰ ਫਰਿੱਜ ਵੇਚਣ ਵਾਲਿਆਂ ਲਈ ਇਹ ਏਰੀਆ ਕੋਈ ਬਹੁਤਾ ਵਧੀਆ ਨਹੀਂ, ਕਿਉਂਕਿ ਇੱਥੇ ਕੋਈ ਪ੍ਰੋਫਿਟ ਨਹੀਂ ਹੁੰਦਾ ਉਹਨਾਂ ਨੂੰ, ਲੋਕਾਂ ਨੂੰ ਫਰਿੱਜ ਦੀ ਲੋੜ ਨਹੀਂ। ਜਿਹੜਾ ਫਰੋਜ਼ਨ ਫੂਡ ਉਹਨਾਂ ਨੂੰ ਫਰੀਜ਼ਰ 'ਚ ਰੱਖਣਾ ਹੁੰਦਾ, ਉਹ ਘਰੋਂ ਬਾਹਰ ਇੱਦਾਂ ਲਿਫਾਫਿਆਂ 'ਚ ਬੰਨ੍ਹ ਕੇ ਲਮਕਾ ਦਿੰਦੇ ਆ, ਜਿਹੜਾ ਕਿ ਫਰੋਜ਼ਨ ਰਹਿੰਦਾ। ਤੇ ਇੱਥੇ ਕਈ ਘਰ ਬਿਲਕੁਲ ਬਰਫ਼ ਦੇ ਉੱਪਰ ਹੀ ਬਣੇ ਹੁੰਦੇ ਆ, ਜਿਹੜੇ ਕਿ ਬਰਫ਼ ਦੇ ਫੈਲਣ ਸੁੰਗੜਨ ਨਾਲ ਥੋੜ੍ਹਾ ਬਹੁਤਾ ਇੱਧਰ ਉੱਧਰ ਹੁੰਦੇ ਰਹਿੰਦੇ ਆ। ਕਾਰਾਂ ਨੂੰ ਤੁਸੀਂ ਇੱਥੇ ਬੰਦ ਨਹੀਂ ਕਰ ਸਕਦੇ। ਜਿਵੇਂ ਤੁਸੀਂ ਆਹ ਕਾਰ ਦੇਖ ਸਕਦੇ ਹੋ, ਇਹਦੇ ਵਿੱਚ ਕੋਈ ਬੰਦਾ ਨਹੀਂ, ਫਿਰ ਵੀ ਚੱਲ ਰਹੀ ਆ, ਕਿਉਂਕਿ ਜੇ ਤੁਸੀਂ ਇਹਨੂੰ 20 ਮਿੰਟ ਵਾਸਤੇ ਬੰਦ ਕਰਤਾ ਤਾਂ ਤੁਹਾਨੂੰ ਪੂਰਾ ਸੀਜ਼ਨ ਅਗਲੀ ਗਰਮੀ ਤੱਕ ਵੇਟ ਕਰਨੀ ਪਊ ਇਹਨੂੰ ਦੁਬਾਰਾ ਸਟਾਰਟ ਕਰਨ ਦੀ। ਘਰਾਂ ਚੋਂ ਬਾਹਰ ਨਿਕਲਣਾ ਇੱਥੇ ਬਹੁਤ ਹੀ ਵੱਡਾ ਚੈਲੰਜ ਹੈ, ਕਿਉਂਕਿ ਤੁਹਾਨੂੰ ਅਣਗਿਣਤ ਕੋਟੀਆਂ ਸਵੈਟਰ ਪਾਉਣੇ ਪੈਂਦੇ ਆ, ਹੱਥਾਂ ਤੇ ਦੂਹਰੇ ਦੂਹਰੇ ਗਲਵਜ਼ ਚੜਾਉਣੇ ਪੈਂਦੇ ਆ, ਕਈ ਕਈ ਤੁਹਾਨੂੰ ਜਰਾਬਾਂ ਪਾਉਣੀਆਂ ਪੈਂਦੀਆਂ। ਜੇਕਰ ਘਰੋਂ ਬਾਹਰ ਜਾ ਕੇ ਤੁਸੀਂ ਆਪਣੇ ਹੱਥ ਗਲਵਜ਼ ਤੋਂ ਬਾਹਰ ਕੱਢ ਲਓਗੇ ਤਾਂ ਇੰਨਾ ਕੁ ਜ਼ਿਆਦਾ ਪੇਨ ਹੋਣਾ ਖੂਨ ਜੰਮਣ ਦਾ ਕਿ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਇਸ ਤੋਂ ਬਿਨਾਂ ਜੇ ਬਾਹਰ ਜਾਂਦੇ ਹੋ ਵੀ ਤਾਂ ਭੁੱਲ ਕੇ ਵੀ ਕਿਸੇ ਮੈਟਲ ਵਾਲੀ, ਕਿਸੇ ਲੋਹੇ ਵਾਲੀ ਚੀਜ਼ ਨੂੰ ਆਏ ਨੰਗਾ ਹੱਥ ਨਹੀਂ ਲਾਉਣਾ, ਨਹੀਂ ਤਾਂ ਹੱਥ ਤੁਹਾਡਾ ਨਾਲ ਹੀ ਲੱਗਿਆ ਰਹਿ ਜੂਗਾ ਚਿਕਨ ਵਾਂਗੂ ਤੇ ਤੁਸੀਂ ਹੱਡੀਆਂ ਹੀ ਲੈ ਕੇ ਵਾਪਸ ਘਰੇ ਜਾਓਗੇ। ਤੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੋਂ ਦਾ ਟੈਂਪਰੇਚਰ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ।